ਲੋ ਬਾਈ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਤਿੰਨ ਤੋਂ ਚਾਰ ਦਿਨ ਬਾਅਦ ਬਲੌਗ ਪੈ ਰਿਹਾ, ਉਹਦਾ ਵੀ ਕਾਰਨ ਤਾਂ ਵੀ ਦੁਆਬੇ ਏਰੀਏ ਗਿਆ ਵਾ ਤਾਂ ਬੰਗਿਆਂ ਵਾਲੀ ਸਾਈਡ ਜਿਹੜਾ ਵੀਰ ਆਇਆ ਵਾ ਤਾਂ ਆਪਣਾ ਬਿੱਲੂ ਬੜੇ ਪਿੰਡ ਵਾਲਾ, ਉਹਨਾਂ ਨੂੰ ਏਅਰਪੋਰਟ ਪਰ ਛੱਡ ਕੇ ਆਇਆ ਜੀ। ਸੋ ਦੋ ਦਿਨ ਉੱਧਰ ਹੀ ਲੰਘ ਗਏ ਤੇ ਚਲੋ ਬਾਕੀ ਰਾਤ ਪਹੁੰਚ ਗਿਆ ਤਾਂ ਘਰ। ਤੇ ਹੁਣ ਬੱਚਿਆਂ ਨੇ ਵੀ ਜਾਣਾ ਵੀ ਸਕੂਲ ਨੂੰ, ਸੁਬਾਹ ਸੁਬਾਹ ਦਾ ਟਾਈਮ ਹੈ, ਆਪਣਾ ਵੀ ਖੇਤ 'ਚ ਗੇੜਾ ਵੱਜਣਾ ਤੇ ਉੱਧਰ ਟਰੈਕਟਰ ਵੀ ਗਿਆ ਵਾ। ਨੇਤਰ ਬਾਈ ਦਾ ਥੋੜ੍ਹਾ ਜਿਹਾ ਹੁਕਮ ਆਇਆ ਵੀ ਫਾਲੇ ਪਾ ਕੇ ਦੇ ਦੇ, ਉਹਨਾਂ ਨੇ ਗੰਨਾ ਬੀਜਣਾ ਹੋਣਾ, ਉਹ ਵੀ ਦਿਖਾ ਦਾਂਗੇ। ਤੇ ਪਰਮ ਦੇ ਨਾਨਕੇ ਜਾ ਹੋਣਾ ਜੀ ਵਿੱਚੇ ਵਿੱਚ। ਜਦੋਂ ਹੁਣ ਘਰ ਆ ਗਿਆ ਫਿਰ ਕੰਮ ਕਾਫੀ ਨਿਕਲ ਗਏ ਤੇ ਬੰਦਾ ਆਪਣਾ ਤਿਆਰ ਹੋਇਆ ਵਾ, ਸੁਬਾਹ ਸੁਬਾਹ ਦਾ ਟਾਈਮ ਹੈ। ਤੁਹਾਨੂੰ ਪਹਿਲਾਂ ਜਸ਼ਨ ਨਾਲੇ ਮਿਲਾਉਂਦਾ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ ਲਓ ਬਾਈ, ਸਤਿ ਸ਼੍ਰੀ ਅਕਾਲ। ਆਹ ਦੇਖੋ ਬਾਈ, ਸਾਜਰੇ ਸਾਜਰੇ ਗਟਾਰਾਂ ਬਾਈ ਹੁਣੀ ਲੜ ਕੇ ਹਟੀਆਂ। ਆਹ ਬੈਠੇ ਹੋ ਦੇਖੋ, ਇੱਕ ਨੇ ਆਹ ਦੇਖੋ ਸੁਬਾਹ ਸੁਬਾਹ। ਹਾਂ ਬਾਈ ਜਸ਼ਨ, ਦੱਸ ਪੜ੍ਹਾਈ ਕਿੱਕਣਾ ਚੱਲ ਰਹੀ ਹੈ?
ਹਾਂਜੀ, ਬਹੁਤ ਵਧੀਆ ਚੱਲਦੀ, ਫਸਟ ਨੰਬਰ ਪਰ ਆਉਂਗੀ। ਤੁਸੀਂ ਸਾਨੂੰ ਹੋਟਲ 'ਚ ਰੋਟੀ ਖਿਲਾ ਲਿਆਏ ਹੋ।
ਅੱਛਾ ਚਲੋ ਵੀ ਬਾਰੇ ਸੋਚਦੇ। ਇੱਕ ਇੱਧਰ ਬੈਠਾ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੇਰੀ ਪੜ੍ਹਾਈ ਕਿੱਕਣਾ ਚੱਲਦੀ ਹੈ?
ਵਧੀਆ।
ਵਧੀਆ। ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ,
ਹਾਂਜੀ। ਸਵੇਰ ਦਾ ਟਾਈਮ ਅੱਜ ਬੱਚੇ ਸਕੂਲ ਚੱਲੇ।
ਕਿਹਦੀ ਪੜ੍ਹਾਈ ਵਧੀਆ ਚੱਲਦੀ ਹੈ ਤੂੰ ਦੱਸ।
ਪੜ੍ਹਾਈ ਤਾਂ ਬੇਟੀ ਦੀ ਹੋਇਆ ਜੀ ਵਧੀਆ ਜ਼ਿਆਦਾ।
ਹਾਂ, ਇਹ ਕਿਆ ਕਹਿੰਦਾ?
ਹਾਂਜੀ। ਇਹ ਤਾਂ ਹੁਣ ਤੁਹਾਡੇ ਸਾਹਮਣੇ ਚੁੱਪ ਆ। ਪਿੱਛੇ ਤੇ ਤਾਂ ਮੈਂ ਪੁੱਛਿਆ ਤਾਂ ਵੀ ਕਿੰਨੇ ਮਾਰਕਸ ਲੈ ਕੇ ਆਉਂਗਾ, ਕਹਿੰਦਾ ਮੰਮੀ ਆਂਡਾ ਲੈ ਕੇ ਆਉਂਗਾ।
ਹਾਂ, ਸੱਚੀ ਗੱਲ ਓਏ।
ਹਾਂਜੀ।
ਕਿਹੜਾ ਲੈ ਕੇ ਆਉਂਗਾ ਆਂਡਾ?
ਜੀ।
ਹੈਂ?
ਸੋਨੇ ਦਾ ਕਿ ਚਾਂਦੀ ਦਾ?
ਜ਼ੀਰੋ।
ਹੈਂ? ਸੋਨੇ ਦਾ ਕਿ ਚਾਂਦੀ ਦਾ?
ਹਾਂ ਬਈ ਜਸ਼ਨ, ਤੂੰ ਫਸਟ ਹੈ, ਚੈਲੰਜ ਹੈ ਪੱਕਾ।
ਹਾਂਜੀ। ਹਾਂਜੀ।
ਹਰਜੀਤ ਦੇਖ ਲੈ ਚੈਲੰਜ,
ਜਸ਼ਨ ਨੇ ਤਾਂ ਜੀ ਬਹੁਤ ਜ਼ੋਰ ਲਾਇਆ ਹੋਇਆ ਹੈ।
ਚੈਲੰਜ ਦੇ ਰਹੀ ਹੈ ਹਰਜੀਤ ਇਹ।
ਹਾਂਜੀ।
ਕਹਿੰਦੀ ਹੋਟਲ 'ਚ ਰੋਟੀ ਖਿਲਾਉਣੀ ਪੈਣੀ ਹੈ।
ਹਾਂਜੀ ਹਾਂਜੀ, ਚੱਲੇ ਚੱਲੂਗੇ, ਬੱਚੇ ਦੇ ਉੱਪਰ ਨੂੰ ਹੈ ਕੁਛ ਨਹੀਂ ਜੀ। ਵੀ ਵਧੀਆ ਮਿਹਨਤ ਕਰਦੇ ਆ।
ਨਾ ਮੈਂ ਤਾਂ ਜਵਾਬ ਦਿੰਦਾ ਨਹੀਂ, ਆਇਓ ਚੱਲੇ ਚਾਹੇ।
ਹਾਂਜੀ ਹਾਂ। ਚਾਹੇ ਬੱਚੇ ਦੀ ਹੌਸਲਾ ਅਫਜ਼ਾਈ ਸਮਝ ਲਓ, ਚਾਹੇ ਕੁਛ ਸਮਝ ਲਓ ਹੁਣ।
ਹਾਂ ਜਸ਼ਨ ਦੇਖ ਲੈ, ਹੁਣ ਵੀਡੀਓ ਪੈ ਜਾਣੀ ਜੇ ਨਾ ਫਸਟ ਆਈ ਫੇਰ।
ਹਾਂਜੀ।
ਮੈਂ ਮੈਂ ਕਿੱਥੇ ਤੇ ਫਸਟ ਨਾ, ਮੈਂ ਇੰਨੀ ਮਿਹਨਤ ਕੀਤੀ ਇੱਕ ਸਾਲ ਦੀ।
ਇੱਕ ਹੋਰ ਵੀ ਹੈ ਜੀ, ਇਹ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਫਸਟ ਸੈਕਿੰਡ ਫਸਟ ਸੈਕਿੰਡ ਆਉਂਦੀ ਰਹੀ ਹੈ ਜੀ।
ਹਾਂ ਹਾਂ ਚੱਲ ਕੋਈ ਨਾ, ਜਿਹੜੀ ਵੀ ਮਰਜ਼ੀ ਪੋਜੀਸ਼ਨ ਆ ਗਈ ਚੱਲਾਂਗੇ, ਕੋਈ ਜ਼ਰੂਰੀ ਨਹੀਂ ਫਸਟ, ਪਰ ਤੂੰ ਆਪਣੀ ਕੋਸ਼ਿਸ਼ ਕਰਦੀ ਰਹਿ। ਲਓ ਬਾਈ, ਇਹ ਬੰਦੇ ਇਹ ਬੰਦੇ ਖਾਤਰ ਵੀ ਸਪੈਸ਼ਲ ਰੋਟੀ ਜੇ ਤੈਨੂੰ ਜ਼ੀਰੋ ਆਈ, ਠੀਕ ਹੈ। ਇਹਦੇ ਲੱਛਣ ਤਾਂ ਜ਼ੀਰੋ ਵਾਲੀ ਹੈ, ਠੀਕ ਨੀ?
ਕਹਿੰਦਾ ਅੰਡਾ ਲੈ ਕੇ ਆਉਂਗਾ ਜਸ਼ਨ, ਕਹਿੰਦੀ ਕਿਹੜਾ ਅੰਡਾ? ਕਹਿੰਦਾ ਮੰਮੀ ਸੋਨੇ ਦਾ।
ਅੱਛਾ, ਕੋਈ ਨਹੀਂ ਬਾਈ, ਅੱਜ ਇਹਦੇ ਸਕੂਲ 'ਚ ਵੀ ਜਾਣਾ ਹੈ, ਥੋੜ੍ਹੀ ਜਿਹੀ ਇਹਦੀ ਫੀਸ ਫੂਸ ਤਾਰ ਕੇ ਆਉਣਾ।
ਥੋੜੀ ਜਿਹੀ ਭੁੱਲ ਜਾਂਦਾ ਹੈ ਜੀ ਵਿੱਚ ਵਿਚਾਲੇ।
ਠੀਕ ਨੇ। ਲੈ ਬਾਈ, ਜਸ਼ਨ ਨੇ ਤਾਂ ਕਰਤਾ ਚੈਲੰਜ।
ਹਾਂਜੀ।
ਹੈਂ, ਕਰ ਛੱਡਿਆ ਨਾ ਚੈਲੰਜ
ਹਾਂਜੀ। ਹਾਂਜੀ।
ਵੀ ਹੋਟਲ 'ਚ ਰੋਟੀ।
ਜੇ ਪੂਰੇ ਬਟਾ ਪੂਰੇ ਨੰਬਰ ਆਏ।
ਚੱਲ ਠੀਕ ਹੈ।
ਬਸ ਉਮੀਦ ਤਾਂ ਹੈਗੀ ਹੈ ਜੀ ਮੈਨੂੰ।
ਤੇ
ਹਾਂਜੀ।
ਉਮੀਦ ਕਿਆ ਮੇਰੇ ਆਏ ਹੋ ਜਾਣੇ, ਕਿਉਂਕਿ ਜਿਹੜੇ ਵੀ ਮੈਮ ਪੇਪਰ ਜਾਂ ਫਿਰ ਉਹ ਲੈਂਦੇ ਹੁੰਦੇ ਸੀ ਨਾ ਟੈਸਟ, ਸਾਰਿਆਂ 'ਚ ਮੇਰੇ ਫੁੱਲ ਬਟਾ ਫੁੱਲੇ ਹੁੰਦੇ ਸੀ।
ਠੀਕ।
ਕਿਸੇ 'ਚ ਆਏ ਨਹੀਂ ਵੀ ਅੱਧਾ ਘੱਟ ਗਿਆ, ਇੱਕ ਘੱਟ ਗਿਆ। ਸਾਰਿਆਂ 'ਚ ਪੂਰੇ ਬਟਾ ਪੂਰੇ ਆਉਂਦੇ ਹੁੰਦੇ ਆ।
ਅੱਛਾ, ਲੈ ਲੋ ਬਾਈ, ਜਿਹੜੇ ਬੱਚੇ ਨੂੰ ਆਪਣੇ ਪਰ ਹੋਵੇ ਨਾ ਵੀ ਕੌਨਫੀਡੈਂਸ, ਉਹ ਫਿਰ ਲਲਕਾਰ ਕੇ ਹੀ ਕਹਿੰਦਾ।
ਹਾਂਜੀ।
ਇਹ ਜਸ਼ਨ ਨੇ ਲਲਕਾਰ ਕੇ ਹੀ ਕਿਹਾ ਏ ਵੀ ਮੈਂ ਫਸਟ ਆਉਣਾ ਹੈ। ਹੋ ਸਕਦਾ ਚਲੋ।
ਹਾਂਜੀ, ਤੇ ਕੱਲ ਪਰਸੋਂ ਦੀ ਕਹੀ ਜਾਂਦੀ, ਕਹਿੰਦੀ ਮੰਮੀ ਬਸ ਪਾਪਾ ਨੂੰ ਮਨਾ ਲਿਓ ਵੀ ਕਿਤੇ ਪਾਪਾ ਨਾ ਮੁੱਕਰ ਜਾਵੇ।
ਨਹੀਂ, ਮੈਂ ਨਹੀਂ ਮੁੱਕਰਦਾ ਹੈਗਾ। ਵੀਡੀਓ ਦੇ ਵਿੱਚ ਹੁਣ ਹੋ ਗਿਆ, ਦੇਖ ਲੈ ਪੱਕਾ ਸਬੂਤ। ਮੈਂ ਤਾਂ ਐਂ ਵੀ ਨਹੀਂ ਕਹਿੰਦਾ ਫਸਟ ਦਾ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਪੋਜੀਸ਼ਨ ਆ ਜਾਵੇ।
ਹਾਂਜੀ, ਬੱਚੇ ਦਾ ਨੰਬਰ ਵਧੀਆ ਹੋਣੇ ਚਾਹੀਦੇ ਆ।
ਹੂੰ, ਠੀਕ ਨੇ।
ਪੋਜੀਸ਼ਨ ਕਿਆ, ਪੋਜੀਸ਼ਨ ਤਾਂ ਫਸਟ ਹੀ ਆਊਗੀ।
ਲਓ ਬਾਈ, ਹਾਂ ਵੀ ਤੂੰ ਫਸਟ ਆ ਜਾਊਗਾ?
ਨਹੀਂ।
ਹੈਂ,
ਨਹੀਂ ਜੀ ਕਹਿੰਦਾ।
ਇਹ ਨਹੀਂ ਆਉਂਦਾ, ਇਹਦਾ ਬਾਈ ਔਖਾ ਕੰਮ ਆ। ਚਲੋ ਬਾਈ, ਟਰੈਕਟਰ ਗਿਆ ਵਾ ਆਪਣਾ, ਹੁਣ ਟਰੈਕਟਰ ਕੋਲ ਪਹੁੰਚਣਾ, ਉਹਦੇ ਨਾਲ ਫਾਲੇ ਪਵਾ ਕੇ ਰਾਜੂ ਬਾਈ ਨੂੰ ਦਈਏ, ਲੈ ਕੇ ਜਾਣੇ ਉਹਨੇ।
ਚੱਲ ਪਾ ਬੈਗ ਖੜਾ ਹੋ ਜਾਂ ਬੈਗ ਫੜਾ ਦੇ।
ਤੇ ਇਹ ਬੰਦਾ ਨੂੰ ਛੱਡਣਾ ਸਕੂਲ। ਪਾ ਲਾ ਵੀ ਬੈਗ ਆਪਣਾ।
ਆ ਚੀਜ਼ ਹਰੇਕ ਨਵੀਂ ਮੰਗਦਾ, ਕਦੇ ਕਹਿੰਦਾ ਨਵਾਂ ਬੈਗ ਦੇ ਦਿਓ, ਕਦੇ ਪਾਣੀ ਵਾਲੀ ਬੋਤਲ ਦੇ ਦਿਓ, ਚੀਜ਼ਾਂ ਹਰੇਕ ਨਵੀਆਂ ਨਵੀਆਂ ਡਿਮਾਂਡਾਂ ਰੋਜ਼।
ਹੈਂ, ਪੜ੍ਹਨਾ ਹੈ ਨਹੀਂ ਹਨਾ, ਦੇਖ ਲੈ।
ਬੋਤਲ ਆਪਣੀ ਵਾਲੀ ਤੋੜ ਕੇ ਜਦੋਂ ਚੋਣ ਲੱਗ ਗਈ, ਮੇਰੀ ਚੱਕ ਲਈ ਹੁਣ।
ਹਾਂ ਬਈ, ਕਿਆ ਗੱਲ ਹੈ?
ਉਹ ਵੀ ਫਿਰ ਦੱਸੀ ਨੇ ਵਿੱਚ ਆਉਣ ਲੱਗ ਗਈ, ਕਹਿੰਦਾ ਦੀਦੀ ਆਹ ਕਲਰ ਲੈ ਲੈ, ਤੇਰਾ ਫੇਵਰੇਟ ਆ।
ਇਹ ਬਾਈ ਆਈਟਮ ਹੈ, ਇਹ ਇਹ ਆਈਟਮ ਹੈ ਗੱਲਾਂ ਨੂੰ ਚਲਾਕੀਆਂ ਵਾਲੀ ਆਈਟਮ ਹੈ ਇਹ। ਆ ਦੇਖੋ, ਆ ਪਟਕਾ ਠੀਕ ਕਰ ਇਹਦਾ ਮਾੜਾ ਜਿਹਾ, ਆ ਫਲੰਜੜ ਜੇ ਦੇਖਦੇ ਆ। ਟੋਪੀ ਬੰਦ ਕਰਤੀ ਹੁਣ?
ਹਾਂਜੀ, ਹੁਣ ਗਰਮੀ ਹੋ ਗਈ ਜੀ।
ਹੈਂ,
ਕੁਛ ਪੇਪਰਾਂ ਕਰਕੇ ਬਾਰਾਂ ਵਜੇ ਨੂੰ ਆ ਜਾਂਦੇ ਬੱਚੇ, ਬੱਸ ਵਿੱਚ ਜਾਂਦੇ ਆ।
ਇਹਦੇ ਵੀ ਚੱਲਦੇ ਪੇਪਰ?
ਹਾਂਜੀ।
ਅੱਛਾ, ਮੈਂ ਤਾਂ ਤਿੰਨ ਚਾਰ ਦਿਨ ਬਾਅਦ ਆ ਬੈਗ ਤਾਂ ਐਡਾ ਲੈ ਕੇ ਚੱਲ ਲਿਆ ਬਾਈ, ਇਹਦੇ ਜਿੱਡਾ ਬੈਗ ਆ ਲੈ ਬੋਝਲ।
ਹਾਂਜੀ, ਫਿਰ ਮੈਂ ਕਹਿ ਤਾਂ ਮੈਂ ਪੁੱਛੀ ਸੀ ਪੇਪਰ ਕਹੇ ਜੋ, ਕਹਿੰਦਾ ਮੰਮੀ ਆ ਕੋਈ ਪੇਪਰ ਆ, ਪਹਿਲੀ ਵਾਰ ਪੇਪਰ ਕਰ ਰਿਹਾ ਜੀ ਇਹ। ਕਹਿੰਦਾ ਮੈਮ ਹੋਮਵਰਕ ਕਰਾਈ ਜਾਂਦੇ ਸਕੂਲ ਦਾ।
ਅੱਛਾ, ਉਹ ਤਾਂ ਪੇਪਰ ਇਹਨੂੰ ਐਂ ਲੱਗਦਾ ਨਾ ਉਹ ਹੈ। ਠੀਕ।
ਹਾਂਜੀ, ਇਹ ਸਮਝਦਾ ਤਾਂ ਪੇਪਰ ਕੋਈ ਹੋਰ ਚੀਜ਼ ਆ ਜੀ।
ਚਲੋ ਬਾਈ ਠੀਕ ਹੈ, ਤੇ ਫਿਰ ਹੁਣ ਐਂ ਕਰੀ, ਦੋ ਘੰਟੇ ਤੱਕ ਤਿਆਰ ਹੋ ਜੀ, ਚੱਲਦੇ ਫਿਰ ਆਪਾਂ।
ਹਾਂਜੀ, ਦੁਪਹਿਰ ਨੂੰ ਚੱਲੂਗੇ ਕੰਮ ਤੇ ਜਾਂਦੇ।
ਹਾਂ ਠੀਕ ਨੀ। ਹਾਂ ਪੰਮੂ,
ਦੇਖਦੇ ਕਦੇ ਪਰਮ ਦਾ ਜਾਣਾ ਹੀ ਪੈਣਾ ਜੀ, ਬਾਰਾਂ ਵਜੇ ਨੂੰ ਆ ਜਾਂਦਾ ਹੈ।
ਇਹ ਵੀ ਹੈ
ਮੈਂ ਗਿਆਰਾਂ ਵਜੇ ਨੂੰ ਆ ਜਾਂਦੀ।
ਪੇਪਰ ਦੇ ਕੇ ਹੈਂ ਜਦੋਂ ਖਿੱਚਦੇ ਕੰਮ।
ਹਾਂਜੀ।
ਕਿੰਨੇ ਰਹਿ ਗਏ ਪੇਪਰ?
ਮੇਰੇ ਪੇਪਰ ਪੰਜ ਛੇ ਪੇਪਰ ਰਹਿ ਗਏ।
ਹਾਲ ਤਾਂ ਫਿਰ ਤੇਰਾ ਪੇਪਰ ਇੱਕ ਹੋਇਆ ਹੈ।
ਨਹੀਂ, ਮਤਲਬ ਨੌ ਪੇਪਰ ਤੇ ਚਾਰ ਪੇਪਰ ਹੋ ਲਏ, ਛੇ ਰਹਿਣੇ।
ਅੱਛਾ, ਨੌ ਪੇਪਰ, ਨੌ ਚੋਂ ਜੇ ਚਾਰ ਕੱਢੂਗੇ, ਪੰਜ ਰਹਿ ਜਾਣੇ।
ਹੂੰ।
ਮਤਲਬ ਚਾਰ ਰਹਿ ਗਿਆ, ਅੱਜ ਪੰਜਵਾਂ ਹੈ।
ਅੱਛਾ।
ਅਜੇ ਦੋ ਦਿਨ ਤੱਕ ਹੋਲੀ ਹੈ ਜੀ, ਬੱਚੇ ਕਲਰ ਵੀ ਮੰਗ ਰਹੇ ਆ।
ਲੋ ਬਾਈ।
ਕਹਿੰਦਾ ਮੰਮੀ ਪ- ਪਿਚਕਾਰੀ ਲੈਣੀ ਆ, ਇਦਾਂ ਦਾ ਕਰਦਾ ਕਰਦਾ।
ਹਾਂ, ਇਹੋ ਜਿਹੇ ਕੰਮਾਂ ਨੂੰ ਤਾਂ ਸ਼ੇਰ ਹੈ।
ਪਰਸੋਂ ਨੂੰ ਆ ਗਈ ਹੋਲੀ।
ਕੁਛ ਦੁਕਾਨ ਦੇ ਅੱਗੇ ਦੇਖ ਲੈਂਦੇ ਨਾ ਬੱਚੇ, ਫਿਰ ਥੋੜੀ ਜ਼ਿਆਦਾ ਹੀ ਉਹ ਕਰਦੇ ਆ।
ਚਲ ਕੋਈ ਨਹੀਂ, ਦਵਾ ਦਿੰਦੇ ਉਹ ਵੀ ਇਹਨਾਂ ਨੂੰ, ਬੱਚਿਆਂ ਤੇ ਉੱਪਰ ਕੁਛ ਨਹੀਂ। ਚਲੋ ਬਾਈ ਚੱਲਦੇ ਆ ਉਧਰ ਨੂੰ ਟਰੈਕਟਰ ਕੋਲ ਨੂੰ ਵੀ, ਇਹਨੂੰ ਬੰਦੇ ਨੂੰ ਚੜਾਉਣਾ ਬੱਸ। ਚਲ ਠੀਕ ਆ ਫਿਰ, ਓਕੇ ਜਸ਼ਨ, ਡਨ।
ਹਾਂ। ਓਕੇ।
ਬਸ ਜਸ਼ਨ ਇੱਧਰ ਨੂੰ ਚੱਲੀ ਸਕੂਲ ਨੂੰ ਰੈਡੀ ਹੋ ਕੇ, ਤੁਸੀਂ ਪਰਮ ਨੂੰ ਚੜਾਇਓ।
ਓਕੇ, ਚਲੋ ਵੀ ਚੱਲੀਏ ਪੁੱਤਰਾ।
ਸਕੂਲ ਦਾ ਟਾਈਮ ਥੋੜਾ ਜਿਹਾ ਉਹ ਆ, ਜਸ਼ਨ ਵੀ ਕਈ ਵਾਰ ਫਿਰ ਲੇਟ ਹੋ ਜਾਂਦੀ ਟਿਊਸ਼ਨ ਜਾਂਦੀ, ਕੱਲਾ ਜਾਂਦਾ ਨਹੀਂ ਹੈਗਾ।
ਚੱਲ ਵੀ ਚੱਲ ਚੱਲ ਪੁੱਤਰਾ, ਚੱਲ ਮੋਟਰਸਾਈਕਲ ਕੋਲ ਨੂੰ ਉੱਥੇ ਤਾਂ ਚੈੱਕ ਕਰਦੇ ਬਾਈ। ਕੋਈ ਬੰਦਾ ਖੜ ਗਿਆ, ਬਸ ਆ ਗਈ, ਸਾਰੇ ਕਰ ਰਹੇ ਤੇ ਇਹਨੂੰ ਛੇੜ ਰਹੇ ਤੇ। ਚੱਲ ਬਾਈ ਚੜ ਜਾ। ਲੋ ਗਰਦਾ ਇਕੱਠਾ ਕਰ ਦੇ ਇੱਕ ਗੱਲਾਂ। ਉਹ ਗਿਆ ਬਾਈ ਪਿੱਛੇ। ਲੋ ਬਾਈ ਪਾ ਲਿਆ ਟਰੈਕਟਰ, ਫਾਲੇ ਪਾਉਣੇ ਆ ਰਾਜੂ ਬਾਈ ਦੇ ਹੱਥ। ਖੋਲਦਾ ਗੇਟ, ਪੰਮੇ ਬਾਈ ਵਾਲੇ ਫਾਲੇ ਪਾਉਣੇ ਬਾਈ, ਖੁੱਲਾ ਹੀ ਆ ਗੇਟ ਤਾਂ। ਲੋ ਬਾਈ ਫਾਲੇ ਪਹੁੰਚ ਗਏ ਘਰ ਦੇ ਕੋਲ ਤੇ ਹੁਣ ਕਰਨੀ ਸੈਟਿੰਗ। ਇੱਧਰ ਰਾਜੂ ਬਾਈ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਹੂੰ
ਬਸ ਸਾਨੂੰ ਬਾਈ ਫੋਨ ਆ ਗਿਆ, ਉਹ ਲੱਗਿਆ ਵਾ ਰੇ ਪਾਉਣ ਨੇਤਰ ਬਾਈ ਦਾ ਬੀਜਣਾ ਕਰਨਾ।
ਹਾਂ ਮੈਨੂੰ ਕਰਿਆ ਤਾ।
ਕਹਿੰਦਾ ਬਸ ਬਾਈ, ਕਹਿੰਦਾ ਸਰਬਜੀਤ ਆਉਂਦਾ, ਕਹਿੰਦਾ ਉਹਦੇ ਫਾਲੇ ਸੈੱਟ ਕਰਾਣੇ।
ਹੂੰ ਬਾਈ ਹੁਣ ਆਪਾਂ ਨੇ ਬਸ ਆਹ ਫਾਲਾ ਚੱਕ ਕੇ ਇਹ ਚ ਕਰਨਾ।
ਆਹੋ ਨਾ ਪਹਿਲਾਂ ਪੰਮੇ ਨਾਲ ਛੇੜਿਆ ਪਤਾ ਇਹ ਆ ਉਰੇ ਹੋ ਜਾਣਾ, ਹੁਣ ਉੱਧਰ ਹੋ ਜਾਣਾ, ਇੱਥੇ ਗੱਭੇ ਲੱਗ ਜਾਣਾ।
ਹਾਂ ਹਾਂ, ਉਹ ਉੱਥੇ ਉਹ ਗੱਬੇ ਹਾਂ
ਇਹਨਾਂ ਦੂਏ ਤਰ੍ਹਾਂ ਹੀ ਬੀਜਣੇ ਫਿਰ ਹੈਂ।
ਹਾਂ, ਬੀਜਦੇ ਹੀ ਹੁਣ ਦੂਏ ਤਰ੍ਹਾਂ ਹੀ, ਜਾਂ ਤਾਂ ਬੈੱਡ ਵਾਲਾ ਤਾਂ ਬਹੁਤ ਘੱਟ ਬੀਜਦੇ ਆ।
ਅੱਛਾ, ਨਾਲੇ ਕਹਿੰਦੇ ਬੈੱਡ ਵਾਲਾ ਨਿਕਲਦਾ ਵੱਧ ਹੁੰਦਾ।
ਹਾਂ, ਨਹੀਂ ਨਹੀਂ ਦੂਏ ਤਰ੍ਹਾਂ ਹੀ ਮੈਂ ਤਾਂ।
ਮੇਰੇ ਹਿਸਾਬ ਨਾਲ ਵੱਧ ਚਾਹੀਦਾ। ਜਿੱਕਣਾ ਮੈਂ ਕਣਕ ਦੇਖੀ, ਜਿੱਥੇ ਕਣਕ ਛਿੱਦੀ ਆ, ਬਹੁਤ ਕੰਮ ਦੀ ਗੱਲ ਆ।
ਅੱਛਾ,
ਹਾਂ, ਉਹਨਾਂ ਆਪੇ ਝਾੜ ਦੇਣਾ ਜੀ।
ਆਹ ਇਹ ਵੀ ਹੈ।
ਅਸੀਂ ਥੋੜਾ ਜਿਹਾ ਸੰਘਣੀ ਨੂੰ ਪੈ ਜਾਂਦੇ ਆ,
ਹੂੰ
ਉਹ ਫਿਰ ਝਾੜ ਚ ਘਟ ਜਾਂਦੀ ਜੀ।
ਸਹੀ ਗੱਲ ਹੈ। ਪੰਮੇ ਨੇ ਵੀ ਫਾਲੇ ਝਾੜੇ ਵੀ ਨਹੀਂ ਵਰਤ ਕੇ।
ਹੂੰ ਹੂੰ ਆ ਦੇਖ ਲੈ, ਉੱਪਰ ਲੱਗੀ ਹੋਈ। ਨਾਲੇ ਕੁਛ ਨਹੀਂ, ਜਦੋਂ ਜਦੇ ਆਲੇ ਵੱਜ ਨਾ ਗਏ ਜਾਂ ਉਹ ਪੰਨੇ ਮਾਰਦੇ ਟਰਾਲੀ ਵਾਲੀ ਕੱਢ ਕੇ,
ਹੂੰ ਹੂੰ
ਬਿੰਨ ਚ ਝੜ ਜਾਂਦਾ।
ਬਾਈ ਬੱਦਲਬਾਈ ਹੋ ਗਈ ਦੁਬਾਰਾ ਦੇਖ।
ਬੱਦਲਬਾਈ ਦੱਸੀ ਜਾਂਦੇ ਆ ਵਾ, ਪੈਣਾ ਪੂਣਾ ਨਹੀਂ ਹੈਗਾ ਮੀਂਹ, ਗਾਹਾਂ ਹੋਈ ਜਾਂਦਾ ਹੁਣ ਨੈਟ।
ਅਸੀਂ ਤਾਂ ਪਾਣੀ ਸ਼ੁਰੂ ਕਰਤਾ।
ਪਾਣੀ ਯਾਰ ਸ਼ੁਰੂ ਤੋਂ ਕਰਤਾ, ਹਵਾ ਚੱਲ ਪਈ ਦਿਨ ਚ।
ਹਾਂ, ਕਣਕ ਗੇਰਦੀ।
ਹੁਣ ਇਸ ਟਾਈਮ ਲਾਈਟ ਆਉਂਦੀ ਹੈ, ਹੁਣ ਹਵਾ ਨਹੀਂ ਹੈਗੀ, ਅਗਲਾ ਪਾਣੀ ਦਾ ਤਾਂ ਦਿਨ ਚ ਹਵਾ ਜਾਂਦੀ ਹੈ, ਹੁਣ ਵਜਨ ਗੱਲ ਗਿਰੀ ਜਾਂਦੀ ਹੈ।
ਹੂੰ ਸਹੀ ਗੱਲ ਹੈ। ਚਲੋ ਬਾਈ ਲੱਗੇ ਹੋਏ ਆ, ਕਰਾ ਦੇਵਾਂ ਸੈਟਿੰਗ, ਫਿਰ ਆਪਾਂ ਨੇ ਸੂਏ ਪਾਰੇ ਛੱਡਣਾ ਬਾਈ।
ਅੱਛਾ,
ਹਾਂ, ਬਸ ਉੱਥੇ ਖੜਾ ਕੇ ਆਪਾਂ ਨੇ ਮੋਟਰਸਾਈਕਲ ਪਰ ਆ ਜਾਣਾ ਬਸ।
ਲਓ ਬਾਈ, ਫਾਲਿਆਂ ਤੋਂ ਬਾਅਦ ਨੇਤਰ ਬਾਈ ਕੋਲ ਫਾਲੇ ਪਜਾ ਤੇ ਖਿੱਚ ਵੀ ਠੀਕ ਕਰਕੇ ਤੇ ਟਰੈਕਟਰ ਆ ਗਿਆ ਆਪਣਾ ਘਰ ਟਿਕਾਣੇ ਲੱਗ ਗਿਆ। ਤੇ ਆ ਬਾਈ ਮੋਟਰਸਾਈਕਲ ਆਪਣਾ, ਤੇ ਮੌਸਮ ਦੇਖੋ। ਤੇ ਬਾਕੀ ਬਾਈ ਜਸ਼ਨ ਵੀ ਆ ਗਈ ਇੰਨੇ ਨੂੰ, ਜਿਨ੍ਹਾਂ ਨੂੰ ਮੈਂ ਮੁੜ ਕੇ ਆਇਆ ਬਾਰਾਂ ਵੱਧ ਦਿਨ ਪੇਪਰ ਕਰਕੇ। ਤੇ ਸਰਦਾਰਨੀ ਤਿਆਰ ਆ ਅੰਦਰ।
ਠੀਕ ਹੈ ਜੀ।
ਹਾਂ ਵੀ ਜਸ਼ਨ, ਕਿੱਕਣਾ ਹੋਇਆ ਪੇਪਰ?
ਬਹੁਤ ਵਧੀਆ।
ਫੁੱਲ ਵਟਾ ਫੁੱਲ।
ਹਾਂਜੀ।
ਲੋ ਬਾਈ, ਟੀਵੀ ਗੰਨੀ ਦਾ ਘਰ ਦਾ ਰੱਖਣਾ ਖਿਆਲ, ਚਾਚਾ ਵੀ ਔਰ ਬਾਬਾ ਵੀਰੀ।
ਠੀਕ ਹੈ ਜੀ।
ਹਾਂ ਬਈ।
ਹਾਂਜੀ, ਚਲੋ ਜੀ।
ਦੇਖੀ ਤੂੰ ਬੈਠੀ ਆ ਦੱਸ ਜੀ।
ਨਾ ਦੱਸਦਾ ਨਹੀਂ ਜੀ, ਬਸ ਇਹ ਥਕਾਵਟ ਜੀ ਹੋ ਗਈ ਕੰਮ ਕੁੰਮ ਨਿਬੇੜਦੀ ਨੂੰ।
ਚੱਲੀਏ ਫਿਰ?
ਹਾਂਜੀ, ਹੁਣ ਪੇਕਿਆਂ ਨੂੰ ਚੱਲੀ ਆ ਜੀ। ਭੈਣ ਆਏ ਵੀ ਉੱਥੇ ਜੀ, ਤੁਹਾਨੂੰ ਪਤਾ ਉਹਨਾਂ ਦਾ ਹਸਬੈਂਡ ਹੈ ਨਹੀਂ, ਤੇ ਪਾਪਾ ਜੀ ਨੇ ਸਕੂਟਰੀ ਲੈ ਕੇ ਦਿੱਤੀ ਉਹਨਾਂ ਨੂੰ, ਵੀ ਮੈਂ ਕਿਹਾ ਵੀ ਚੱਲ ਮੈਂ ਵੀ ਗੇੜਾ ਮਾਰ ਆਉਂਦੀ ਹਾਂ।
ਹੂੰ ਹੂੰ ਸ਼ਗਨ ਦੇ ਆਉਂਦੀ ਹੈ।
ਹਾਂਜੀ।
ਚਲੋ ਕੋਈ ਨਾ, ਵਾਧਾ ਹੀ ਚਾਹੀਦਾ ਬਾਈ। ਚੱਲੀਏ ਫਿਰ?
ਹਾਂਜੀ, ਜੀ ਕਰੇ ਆਉਂਦਾ ਜੀ ਵੈਸੇ ਜਾਂ ਪੇਕੇ ਫਿਰ ਭੈਣਾਂ ਆ ਜਾਂਦੀਆਂ ਵੀ ਛੋਟੇ ਛੋਟੇ ਜਿਹੇ ਇੱਕੋ ਘਰ 'ਚ ਰਹਿ- ਰਹਿੰਦੇ ਤੇ ਖੇਡਦੇ ਤੇ ਵੀ ਹੁਣ ਏਦਾਂ ਵੀ ਤਾਂ ਹੀ ਉੱਠ ਖੜਦੀ ਹੈ ਇੱਕ ਵੀ ਮੈਂ ਵੀ ਮਾਰਿਆ ਆਵਾਂ ਗੇੜਾ ਜਾ ਕੇ।
ਹੂੰ ਆ ਦੇ ਲਜਕਾ ਭੈਣ ਭਾਈ ਲੜਦੇ ਆ ਰੋਜ਼।
ਹਾਂਜੀ।
ਪੈਂਦਾ ਸਿਆਪਾ ਕਿ ਨਹੀਂ?
ਹਾਂਜੀ।
ਇੱਕ ਨਾ ਹੀ ਅਸੀਂ ਲੜਦੇ ਹੁੰਦੇ ਸਾਰੇ।
ਬਚਪਨ ਦਾ ਜੀ, ਹਾਂਜੀ।
ਹੈਂ।
ਹੁਣ ਉਹ ਭੈਣ ਭਰਾ ਭਰਾ ਦਾ ਪਿਆਰ ਕਿਆ ਚੀਜ਼ ਹੈ ਜੀ, ਉਹ ਹੁਣ ਪਤਾ ਲੱਗਦੀ ਆਪਾਂ ਨੂੰ।
ਸਹੀ ਗੱਲ ਆ। ਚੱਲ ਫਿਰ ਚੱਲ ਉੱਠ।
ਕੋਈ ਨੇੜੇ ਕਰਕੇ ਮੌਜ ਆ ਵੀ ਜਦ ਮਨ ਜਾ ਕਰਦਾ ਵੀ ਰਹਿਣ ਰੂਹਣ ਵਾਲੀਆਂ ਤਾਂ ਗੱਲਾਂ ਗਈਆਂ ਹੁਣ ਵੀ ਮਿਲੇ ਆਉਂਦੇ ਜਾ ਕੇ। ਤੇ ਧੰਨਵਾਦ ਤੁਹਾਡਾ ਵੀ ਹੈ ਵੀ ਕੁਛ ਕਹੇ ਤੇ ਵੀ ਕਹਿ ਦਿੰਦੇ ਵੀ ਚਲੋ ਚੱਲੀਏ।
ਤੂੰ ਪਹਿਲਾਂ ਸੱਚੀ ਸੱਚੀ ਗੱਲ ਦੱਸ। ਹੈਂ? ਉਹ ਚੱਲ ਉਹ ਤਾਂ ਧੰਨਵਾਦ ਦਾ ਕੋਈ ਗੱਲ ਨਹੀਂ, ਸੱਚੀ ਦੱਸ ਦੇ ਵੀ ਤੇਰਾ ਜੀ ਨਹੀਂ ਨਾ ਲੱਗਦਾ ਉੱਥੇ ਜਾ ਕੇ ਫਿਰ?
ਹਾਂਜੀ।
ਆਪਣੇ ਬਾਈ ਘਰ ਇਹ ਇੱਥੇ ਹੀ ਰਹਿਣਾ ਹਿੱਲ ਗਈ ਜੇ ਇਹਨਾਂ ਨੂੰ ਮੈਂ ਛੱਡਣ ਦੀ। ਹੁਣ ਮੈਨੂੰ ਐ ਦੱਸ ਵੀ ਐਤਵਾਰ ਨੂੰ ਕਿਹਾ ਤਾਂ ਨਾ ਵੀ ਰਾਤ ਲਾਇਆ।
ਹਾਂਜੀ, ਉਦਣ ਬਸ ਥੋੜਾ ਜਿਹਾ ਮਨ ਜਿਹਾ ਹੀ ਨਹੀਂ ਕਰਿਆ ਜੀ ਜਾਣ ਨੂੰ।
ਬਾਈ ਇਹ ਆਪਣੇ ਘਰ ਰਹਿਣਾ ਹਿੱਲ ਗਏ ਉਰੇ, ਆਜ਼ਾਦੀ ਵਾਲੇ ਆ ਜੇ ਇਹ ਵੀ ਨਿਆਣੇ ਵੀ ਨਹੀਂ ਮੰਨਦੇ। ਪੰਮੂ ਕਿਆ ਕਹਿੰਦਾ ਤਾ?
ਪਰਮ ਤਾਂ ਜੀ ਏਸੀ ਨੂੰ ਕਹੀ ਜਾਂਦਾ, ਕਹਿੰਦਾ ਗਰਮੀ ਬਹੁਤ ਆ ਮੰਮੀ, ਉੱਤੇ ਉਹ ਪੁਰਾਣੀਆਂ ਗੱਲਾਂ ਯਾਦ ਰੱਖੀਆਂ ਵੀ ਉਹਨੇ।
ਹੂੰ।
ਬਸ ਜਦੇ ਕਹਿ ਦਿੰਦਾ ਮੰਮੀ ਨਾਨੀ ਕੋਲ ਨਹੀਂ ਜਾਣਾ, ਨਾ ਉੱਥੇ ਨੈੱਟ ਚੱਲਦਾ ਏ ਨਾ ਏਸੀ ਚੱਲਦਾ ਏ।
ਲੋ ਬਾਈ, ਆਹ ਬੰਦਾ ਸਾਡਾ ਪਰਮ ਏਸੀ ਤੇ ਉਹ ਟੀਵੀ ਪੱਕਾ ਲੱਗ ਰਿਹਾ।
ਜਸ਼ਨ ਕਹਿ ਰਹੀ ਸੀ ਜੀ, ਮੈਂ ਚੱਲ ਪੇਪਰਾਂ ਦੇ ਬਾਅਦ ਫਿਰ ਜਾ ਲੈ ਕੇ ਜਾਇਆ ਆਉਂਗੀ ਇੱਕ ਵਾਰ।
ਹੂੰ। ਚੱਲ ਫਿਰ ਉੱਠ ਸਰਦਾਰਨੀ।
ਚਲੋ।
ਠੀਕ ਹੈ ਜਸ਼ਨ, ਬਾਬਾ ਜੀ ਵੀਰੇ ਆ, ਚਾਚੇ ਨੇ ਆ ਜਾਣਾ, ਠੀਕ ਹੈ। ਵੀਰ ਜੀ ਨੂੰ ਵੀ ਸਾਹਮਣੇ ਸੀ ਇੱਕ ਘੰਟਾ ਕੇ ਲਾਉਣਾ ਪੁੱਤ।
ਠੀਕ ਹੈ ਜੀ। ਠੀਕ।
ਆਉਣ ਜਾਣੇ ਕਰਨਾ ਬਸ।
ਲੋ ਬਾਈ, ਜਸ਼ਨ ਨੇ ਰਹਿਣਾ ਘਰ, ਇਹਨੂੰ ਤਾਂ ਨਹੀਂ ਲੈ ਕੇ ਜਾਣਾ, ਇਹਨੇ ਪੜ੍ਹਨਾ ਹੈ ਆਪਣਾ ਮੈਨੇ ਲੈ ਕੇ ਵੀ।
ਚਲ ਮੈਂ ਥੋੜਾ ਟਾਈਮ ਟੀਵੀ ਦੇਖ ਲੂਗੀ ਜੀ, ਵੀ ਪੜ੍ਹ ਕੇ ਆਈ ਆ, ਥੋੜਾ ਜਿਹਾ ਟੀਵੀ ਦੇਖ ਕੇ ਪਰ ਜਦ ਤੇ ਪਰਮ ਆ ਗਿਆ ਫਿਰ ਤਾਂ ਪੜ੍ਹਨ ਭਰੇ ਆ ਇਹ, ਕਿਉਂਕਿ ਰਿਮੋਟ ਫਿਰ ਉਹ ਦੇ ਦਿੰਦਾ।
ਹੂੰ ਠੀਕ। ਅੱਛਾ,
ਹਾਂਜੀ, ਹੁਣ ਇਹਨੂੰ ਵੀ ਪਰਮ ਦਾ ਲਾਹਾ ਹੋਇਆ ਵੀ ਐ ਨਹੀਂ ਇੰਨੀ ਦੇਰ ਮੈਂ ਦੇਖ ਲਵਾਂ।
ਚੱਲ ਉਹਦਾ ਵੀ ਰਹਿ ਗਿਆ ਅੱਧਾ ਘੰਟਾ ਹੁਣ ਦੇਖ ਲੈ। ਚਲੋ ਬਾਈ ਚੱਲਦੇ ਆ ਤੇ ਬਾਕੀ ਆਪਣੇ ਆਪਣੇ ਕੰਮ ਹੀ ਲੱਗੇ ਹੋਏ। ਸਮਾਨ ਤਾਂ ਨਹੀਂ ਕੋਈ ਲੈ ਕੇ ਜਾਣਾ?
ਹਾਂਜੀ।
ਸਮਾਨ ਕੁਛ
ਹੁਣ ਥੱਲੇ ਚੱਲਾਂਗੇ।
ਅੱਛਾ, ਠੀਕ ਆ।
ਚਲੋ ਚਾਹ ਪੀਣੀ ਆ ਜੀ ਆਪਾਂ ਨੇ, ਬਾਹਰ ਜਾਣੇ ਕਰਨਾ ਹੈ।
ਚੱਲ ਚਲੋ ਫਿਰ।
ਜਸ਼ਨ ਕਹਿੰਦੀ ਫਰੂਟ ਲੈ ਆਇਓ ਜੀ ਖਾਣ ਜੋਗੇ।
ਲਿਆਉਂਗੇ, ਫਰੂਟ ਵੀ ਲਿਆਵਾਂਗੇ।
ਗ੍ਰੇਪਸ।
ਤੇ ਉਹ ਕਿਆ ਕਹਿੰਦੇ ਉਹਨੂੰ ਪੰਜਾਬੀ ਚ ਕਿਹਾ?
ਅੰਗੂਰ।
ਓਕੇ, ਅੰਗੂਰ ਵੀ ਲਿਆਵਾਂਗੇ। ਠੀਕ ਆ, ਚੱਲ ਚਲੋ ਬਾਈ ਚੱਲਦੇ ਆ। ਲੋ ਬਾਈ ਪਹੁੰਚ ਚੁੱਕੇ ਆ ਸਹੁਰਿਆਂ ਆਪਣੇ। ਗੱਡੀ ਬਾਈ ਆ ਖੜ ਗਈ ਆਪਣੀ। ਹਾਂ ਹਾਏ ਬਾਈ, ਬੇਲੀਜ਼ ਲਾਈਫ।
ਦਾ ਦਿਨ ਚੜ ਗਿਆ ਅੱਜ। ਸਤਿ ਸ੍ਰੀ ਅਕਾਲ ਮੇਰੇ ਪੁੱਤ ਦਾ।
ਮੈਂ ਚਾਪਾ ਮਾਰ ਕੇ ਆਈਏ।
ਛਾਪਾ ਹੀ ਮਾਰ ਕੇ ਆ ਗਏ ਅੱਜ ਤਾਂ ਸੱਚੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਠਾਕ?
ਹਾਂ ਠੀਕ ਹੈ।
ਅੱਛਾ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਲੈ ਲੇਟ ਹੋ ਗਈ ਤੀ
ਭੁੱਲ ਗਈ ਸੀ ਮੈਂ।
ਕਿ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਭੁੱਲ ਗਈ ਤੀ।
ਹਾਂ, ਭੁੱਲ ਗਈ। ਉਹ ਪਵਨ ਆ ਦੇਖ, ਮਾਸੜ ਜੀ ਆ ਗਏ।
ਆ ਦੇਖ, ਆ ਦੇਖ ਮਾਸੜ ਜੀ ਆ ਗਏ।
ਹਾਂ
ਹੋਰ ਹੋਰ ਠੀਕ ਠਾਕ ਭਾਈ?
ਦੇਖ ਲੈ ਧੁੱਪਾਂ ਤੇ ਹੈ
ਹਾਂ ਹਾਂ
ਹਾਂ, ਨਵਾਂ ਮੈਂਬਰ ਆਇਆ ਹੁਣੇ, ਹੁਣ ਲਿਆਏ
ਆ ਹੈਡੇਕ ਦੀ ਮੌਜ ਆਪਣਾ।
ਹੁਣ ਬੱਚੀ ਆਈ ਆ, ਗਏ ਆਈ, ਹੋਰ ਨਵੀਂ
ਤਾਰ ਕੇ।
ਫੇ ਪਾਰਟੀ ਹੋ ਗਈ ਤੇਰੇ ਕੰਨੀ ਦਾ।
ਲਿਆਂਦੀ।
ਹਾਂ, ਪਾਲਟੀ ਹੋ ਗਈ, ਦੇਖ ਲੈ।
ਪਾਰਟੀ ਹੋ ਗਈ।
ਹੈਂ, ਕਿਹੜੀ ਆਈ ਆ?
ਹਾਂ, ਆ ਉਰਲੀ ਆ।
ਆ ਉਰਲੀ ਆ ਛੋਟੀ ਜਿਹੀ ਬੱਚੀ।
ਲੋ ਬਾਈ ਆ ਆ ਗਏ।
ਆਹੋ,
ਲੋ ਬਾਈ ਆ ਗਏ ਆਈ ਆ ਤੇ ਆ ਬੱਚੀ ਦੁੱਧ ਖੁੱਲਾ।
ਹੁਣੇ ਤਾਰੀ ਆ ਟੈਂਪੂ ਤੇ।
ਹੂੰ,
ਫਿਰ ਤਾਂ ਨਿਆਣਿਆਂ ਨੂੰ ਵੀ ਛੱਡਿਆ ਘਰ।
ਹੋਰ ਕੀ, ਲਿਆਉਣੇ ਤੇ ਨਿਆਣੇ ਤਾਂ।
ਹਾਂ, ਨਾਲ ਲਿਆਉਣੇ ਤੇ ਫਿਰ ਉਹ ਵੀ ਮਿਲ ਜਾਂਦੇ।
ਹੈਂ ਪੇਪਰ ਚੱਲਦੇ ਆ, ਪੇਪਰ ਚੱਲਦੇ ਆ।
ਪੇਪਰ ਚੱਲਦੇ ਆ, ਚੱਲ ਪੇਪਰਾਂ ਦੇ ਬਾਅਦ ਚ ਆ ਗਏ।
ਤਿੰਨੇ ਇੱਕ ਬਰਾਬਰ ਦੀਆਂ ਬੱਚੀਆਂ ਹੋ ਗਈਆਂ।
ਹਾਂ, ਇੱਕੋ ਬਰਾਬਰ ਦੀਆਂ ਹੋ ਗਈਆਂ।
ਹੈਂ
ਤੇਰੇ ਪਾਪਾ ਕਹਿੰਦੇ ਛੋਟੀ ਜਿਹੀ ਉਹ ਆ, ਚੱਲ ਮਹਾਂ ਦੁੱਧ ਚਾਹੀਦਾ ਹੈ।
ਪਹਿਲਾਂ ਲਿਆਂਦੀ ਤੇ ਕੌੜ ਬਹੁਤ ਸੀ ਸਰਬਜੀਤ ਦੁੱਧ
ਚੱਲ ਠੀਕ ਆ।
ਹਮ,
ਨੂੰ, ਉਹ ਵੀ
ਅੱਛਾ,
ਦੁੱਧ ਨੀ ਤੇ ਖੜਦੀ।
ਰੱਸੀ ਬੰਨ ਕੇ ਲੱਤਾਂ ਨੂੰ ਫਿਰ ਵੀ ਨੀ ਖੜਦੀ।
ਉਹ ਜਾਣੀ ਵੇਚਤੀ, ਇਹ ਲਿਆਂਦੀ ਹੈ।
ਉਹ ਵੇਚਤੀ ਆ।
ਆ ਵੇਚਤੀ, ਹਾਂ ਹਾਂ।
ਚਲੋ ਬਾਈ।
ਉਹ ਤਾਂ ਪਾਪਾ ਵੇਚ ਆਇਆ ਖੰਨੇ ਦੀ ਮੰਡੀ।
ਪਾਪੇ ਸਤਿ ਸ਼੍ਰੀ ਅਕਾਲ। ਪਾਪੇ ਵਧਾਈਆਂ, ਨਵੀਂ ਗੈਂ ਆ ਗਈ। ਉਹ ਦੂਏ ਸਟੈਂਡ ਪਰ ਲਾਇਆ ਕਰੋ, ਘੋਲੂ ਉੱਪਰ ਚੜਦਾ ਉੱਧਰ ਤੇ।
ਉਹ ਇੱਧਰ ਪਲਟ ਸਕਦੀ ਹੈ।
ਹਾਂ ਉਹ ਬਾਈ ਦੇਖਿਓ, ਬੰਦਾ ਸਕੂਟਰੀ ਦੀ ਕਰਦਾ ਚੈਕਿੰਗ।
ਚਲਾਉਣ ਲੱਗਿਆ ਏ।
ਚਾਬੀ ਦਾ ਪਹਿਲਾਂ ਕਲੱਚ ਦੱਬੇ ਤੇ ਸਟਾਰਟ ਹੋਣੀ ਆ ਇਹ। ਠੀਕ ਨੀ?
ਕੋਮਾ ਲੱਗੀ ਹੋਈ ਤੇ ਗੇੜਾ ਹੀ ਲਿਆ।
ਕੋਮਲ ਗੇੜਾ ਦੇ ਕੇ ਆਈ ਤੀ।
ਨਵੀਂ ਬਾਈ ਆ ਐਕਟਿਵਾ ਲੱਤੀ ਐ ਚੱਲਦੀ ਤੇ ਇਹ ਗੇੜੇ ਪਰ ਗੇੜਾ। ਇਹ ਬੰਦਾ ਹੁਣ ਕਰ ਰਿਹਾ ਰੀਸ, ਦੇਖੋ ਨਿਆਣਾ ਜਿੱਕਣਾ ਰੀਸ ਕਰ ਦਿੰਦਾ। ਚਲੋ ਆ ਲਓ ਫੜੋ ਚਾਬੀ।
ਹੋਰ ਬੱਚੇ ਠੀਕ ਆ ਸਰਬਜੀਤ?
ਐਨ ਸਾਰੇ ਠੀਕ ਹੈ ਜੀ।
ਅੱਛਾ, ਪਾਪਾ ਜੀ?
ਪਾਪਾ ਜੀ ਵੀ ਠੀਕ ਹੈ ਜੀ।
ਆਮਨਾ?
ਅਮਨਾ ਵੀ ਠੀਕ ਹੈ।
ਠੀਕ।
ਹਾਂ ਬਈ, ਤੂੰ ਚੁੱਪ ਕਰਕੇ ਹੀ ਬਹਿ ਗਈ।
ਹਾਂਜੀ, ਮੈਂ ਇੱਧਰ ਗੱਲ ਚੱਲ ਰਹੀ ਸੀ ਤਾਂ ਬੈਠ ਗਈ ਜੀ।
ਅੱਛਾ ਚਲ ਠੀਕ ਆ। ਚਲੋ ਬਾਈ ਬੈਠੇ।
ਅਸੀਂ ਗਏ ਹੈ।
ਲੋ ਬਾਈ ਚਾਹ ਵਾਲਾ ਕੰਮ ਸ਼ੁਰੂ ਇੱਧਰ।
ਲੈ
ਹਾਂ ਬਈ ਕੀ ਖਾਣਾ ਹੈ?
ਕੀ ਹੈ?
ਦੱਸ ਦੇ ਪੁੱਤ।
ਸੋਸਾ ਲੋ ਬਾਈ, ਨਾਨਾ ਦੋਤਾ ਇੱਧਰ।
ਇੱਧਰ ਦੇਖ ਸਵਾਰ ਕੇ।
ਹਾਂ ਬਾਈ, ਪੀ ਲਾ ਹੁਣ ਚਾਹ।
ਚਮਚਾ ਲਿਆ ਦੇ ਦੋ। ਹਾਂਜੀ, ਚਾਹ ਆ ਗਈ ਜੀ।
ਇਹਦੀ ਬੇਟਾ ਹੂੰ ਆ ਬਾਈ, ਪੰਜਾਬੀਆਂ ਦਾ ਖਾਣਾ ਦੇਖ ਲਓ, ਸਮੋਸੇ।
ਚਾਹ ਆ ਗਈ ਜੀ।
ਆ ਬੰਦਾ ਕਿੱਦਾਂ ਕਹਿ ਰਿਹਾ ਸੋਸਾ ਸੋਸਾ। ਹਾਂ ਵੀ ਸੋਸਾ ਖਾਣਾ ਹੈ?
ਹੂੰ।
ਖਾ ਲੈ ਫਿਰ, ਚੱਕ।
ਕਹਿੰਦੇ ਹਾਂਜੀ।
ਚਲੋ ਬਾਈ,
ਚਮਚਾ ਲਿਆ।
ਮੈਨੂੰ ਪਰਮ ਦੀ ਯਾਦ ਆਉਂਦੀ ਹੈ ਜੀ।
ਛਕਦੇ ਆ ਬਾਈ। ਹੈਂ?
ਹੁਣ ਆਉਂਦੀ ਪਰਮ ਦੀ ਯਾਦ, ਉਹਨੇ ਕੱਦਾ ਪਾ ਦੇਣਾ ਤਾਂ ਤੇੜਾ।
ਹਾਂ, ਪੰਮੂ ਨੇ ਤਾਂ ਕੱਦਾ ਚੱਕ ਦੇਣਾ ਤਾਂ। ਲੋ ਬਾਈ, ਬਹਿ ਗਏ, ਛਕਦੇ ਆ।
ਚਮਚੇ ਨਾਲ।
ਲੋ ਬਾਈ, ਜਾ ਰਹੇ ਆ ਆਪਣੇ ਘਰ ਨੂੰ। ਠੀਕ ਆ ਵੀਰ ਫਿਰ। ਠੀਕ ਆ ਜੀ ਫਿਰ, ਓਕੇ।
ਠੀਕ ਹੈ ਜੀ, ਫੇਰ ਮਾਰਿਓ ਗੇੜਾ।
ਅੱਛਾ ਜੀ।
ਨਾਲੇ ਗਲਤੀ ਮਲਤੀ ਮਾਫ ਕਰਿਓ।
ਲੈ ਹਾਂ, ਗਲਤੀ ਫਲਤੀ ਕਰੇ ਮਾਫ।
ਹੋਰ ਕੀ।
ਓਕੇ ਮੰਮੀ ਫਿਰ।
ਵਧੀਆ ਮਿਲ ਚੱਲੇ।
ਚੰਗਾ ਭਾਈ, ਵਧੀਆ ਕਰਿਆ ਮਿਲ ਗਏ। ਹੈਂ, ਤਾਂ ਹੀ ਕਹਿੰਦੇ ਵਧੀਆ ਕਰਿਆ ਮਿਲ ਗਏ।
ਹੂੰ ਤੂੰ ਵੀ ਆ ਜੇ ਕਰ।
ਆਉਂਗੀ ਮੈਂ ਵੀ।
ਕਹਿ ਦੇ ਵੀ ਸਰਦਾਰ ਨੇ ਕਿ ਆ ਜੇ ਕਰ।
ਹਾਂ ਹਾਂ।
ਹਾਂਜੀ, ਕਹਿਣੀ ਹੁੰਦੀ ਮੈਂ ਤਾਂ।
ਹੂੰ
ਬਸ ਆਪਦਾ ਆਪਣਾ ਆਪਣਾ ਤੁਹਾਨੂੰ ਪਤਾ ਹੀ ਘਰ ਦਾ ਸਭ ਸਰਦਾ ਨਹੀਂ ਜੀ।
ਠੀਕ ਆ। ਲੋ ਬਾਈ, ਪੰਮੂ ਦੇ ਨਾਨੇ ਨੇ ਨਾਟ ਗਿਆਰਾਂ ਬਾਈ ਢੱਕ ਕੇ ਖੜਾਤਾ। ਇਹਨੂੰ ਕਹਿੰਦੇ ਆ, ਦੇਖੋ ਜ਼ਿਮੀਦਾਰ ਨਾਲ ਸੌਦਾ ਕੰਮ ਲੱਤਾ ਰੱਸੀਆਂ ਨਾਲ ਬਾਈ, ਦੇਖੋ ਘੁਮਾ ਘੁਮਾ ਕੇ ਲੈ।
ਹੂੰ। ਕਾਗਜ਼ ਕੂਗਜ਼ ਬੰਨੇ ਵੇ, ਕਾਗਜ਼ ਬੰਨਤਾ ਉੱਪਰ ਤਰਪਾਲ ਦਾ।
ਹੈਂ? ਕਾਗਜ਼ ਬੰਨਤਾ ਬਾਈ, ਬੈਟਰੀ ਤਾਰ ਕੇ ਮੈਂ ਅੰਦਰ ਦੇਖ ਕੇ ਆਇਆ, ਅੰਦਰ ਪਈ ਹੈ।
ਹੂੰ।
ਚਲੋ ਠੀਕ ਆ ਬਾਈ, ਚਲ ਠੀਕ ਆ ਜੀ ਫਿਰ। ਓਕੇ ਓਕੇ ਜੀ।
ਠੀਕ ਆ ਜੀ।